ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਵੱਢਦੇ ਆ ਝੋਨਾ, ਮਸ਼ੀਨ ਤਾਂ ਲੱਗੀ ਆ ਕੱਲ੍ਹ ਦੀ। ਕੱਲ੍ਹ ਦੋ ਕੁ ਕਿੱਲੇ ਵੱਢੇ ਸੀਗੇ ਤੇ ਬਾਕੀ ਅੱਜ ਵੱਢਦੇ ਆ। ਮਸ਼ੀਨ ਆ ਗਈ ਆ ਖੇਤ ਤੇ ਚੱਲਦੇ ਆ ਹੁਣ ਜਾ ਕੇ ਦੇਖਦੇ ਆ ਚਲਾਈ ਆ ਜਾਂ ਮਸ਼ੀਨ ਹਜੇ ਨਹੀਂ। ਮਸ਼ੀਨ ਚੱਲੀ ਜਾਂਦੀ ਆ ਆਪਣੀ। ਉਹ ਦੇਖ, ਟਰਾਲੀਆਂ ਪਹੁੰਚ ਗਈਆਂ ਸੀ। ਕੱਲ੍ਹ ਆ ਦੋ ਕਿੱਲੇ ਵੱਢੇ ਸੀਗੇ ਛੱਬੀ ਦੇ, ਤੇ ਦੋ ਕਿੱਲਿਆਂ ਚੋਂ ਗਿਆਰਾਂ ਫੁੱਟੀ ਟਰਾਲੀ ਭਰ ਕੇ ਤੇ ਦੋ ਡਿੱਗ ਉੱਤੇ ਹੋਏ ਸੀ, ਡੇਢ ਦੋ ਤੋਂ ਥੋੜਾ ਜਿਹਾ ਘੱਟ ਸੀਗਾ ਇੱਕ। ਤੇ ਗਿਆਰਾਂ ਫੁੱਟੀ ਟਰਾਲੀ ਮਗਰ ਬੰਗੇ ਲਾ ਕੇ ਪੂਰੀ ਫੁੱਲ ਭਰ ਕੇ ਤੇ ਦੋ ਡੇਢ ਡਿੱਗ ਮੰਨ ਲਓ, ਡੇਢ ਡਿੱਗ ਹੋ ਗਿਆ ਸੀ। ਬਾਕੀ ਤਲਾ ਕੇ ਪਤਾ ਲੱਗੂਗਾ। ਨਾਲੇ ਇਹਦੇ 'ਚ ਗੋਲੀ ਬਹੁਤ ਸੀ, ਹਲਦੀ ਰੋਗ ਸੀਗਾ। ਆਹ ਇੱਕ ਸੌ ਦਸ ਆ, ਇਹਦੇ 'ਚ ਤਾਂ ਆਪਣੇ ਹੈ ਨਹੀਂਗਾ ਕੋਈ ਹਲਦੀ ਰੋਗ ਜਾਂ ਹੋਰ ਬਿਮਾਰੀ, ਬਾਬੇ ਦੀ ਕਿਰਪਾ ਨਾਲ ਠੀਕ ਆ। ਬਾਕੀ ਤਲਾ ਕੇ ਪਤਾ ਲੱਗੂ ਵੀ ਕੀ ਝਾੜ ਬਣਦਾ ਤੇ ਕੀ ਨਿਕਲਦਾ ਵਾ। ਪਰ ਐਤਕੀ ਜਿਹੜਾ ਸੁਣਦੇ ਆ ਵੀ ਹੈ ਔਖਾ ਹੀ ਆ ਝੋਨੇ ਵਾਲਿਆਂ ਦਾ, ਕਈ ਏਰੀਏ 'ਚ ਬਹੁਤ ਜ਼ਿਆਦਾ ਮਾਰ ਪਈ ਆ। ਵੀਹ ਵੀਹ ਕੁਆਂਟਲ ਤੋਂ ਵੀ ਥੱਲੇ ਆ ਗਿਆ ਝਾੜ, ਬਾਹਲਾ ਘਾਟਾ ਦੱਸਦੇ। ਬਾਕੀ ਤਲਾ ਕੇ ਤੇ ਫੇਰ ਦੱਸਾਂਗੇ ਆਪਾਂ ਵੀ ਕੀ ਬਣਿਆ ਵਾ। ਹਾਂ, ਬਣਦਾ ਜੁੜਦਾ ਕੁਛ, ਬਣਦਾ ਜੁੜਦਾ ਕੁਛ। ਗੇਅਰ ਫਸ ਗਿਆ, ਉਹ ਤੇਰਾ ਭਲਾ ਹੋ ਜੇ। ਚੱਲ ਇਹਨੂੰ ਕੀ ਔਖਾ, ਇੰਜੀਨੀਅਰ ਬੰਦਾ ਆਪ ਆ ਇਹ। ਇੰਜੀਨੀਅਰ ਬੰਦੇ ਦਾ ਕੀ ਹੁੰਦਾ ਵਾ, ਇਹਨਾਂ ਦਾ ਆਪ ਹੀ ਠੀਕ ਕਰ ਲੈਣਾ ਵਾ। ਟਰਾਲੀ ਟਰਾਲੀ 'ਚ ਹੈ ਕੁਛ? ਭਰ ਗਈ, ਹੋਰ ਚਾਰ ਕੁ ਡਿੱਗ ਪੈਣੇ ਹੈਂ। ਢਾਈਆਂ ਤਿੰਨਾਂ ਕਿੱਲਿਆਂ ਦਾ ਮਾਲ ਹੋਰ ਪਊਗਾ, ਭਰ ਗਈ ਬਸ।
ਚਾਰ ਚਾਰ ਪੰਜ ਪੰਜ ਡੈਕ ਹੋਰ ਪੈ ਜਾਣੇ ਆ। ਦੋ ਤੇ ਦੋ ਢਾਈ ਕਿੱਲਿਆਂ ਦਾ ਮਾਲ ਪੈ ਕੇ ਭਰ ਜਾਣੇ ਆ।
ਢਾਈ ਕੁ ਕਿੱਲੇ ਦਾ ਲੈ ਜੂ ਹੋਰ ਹਜੇ। ਹੈਂ,
ਨਹੀਂ ਨਹੀਂ,
ਝੋਨੇ ਦੇ ਰੰਗ ਦਾ ਇੰਨਾ ਫਰਕ ਆ। ਆਹ ਝੋਨਾ ਹੈਗਾ ਵਾ ਉਹ ਟੱਕ ਦਾ, ਦੋਨੇ ਦੇਖੋ ਅੱਡੋ ਅੱਡੀ ਦੇਖਦੇ ਆ। ਹੈਂ,
ਉਹਦਾ ਕਰਾਇਆ।
ਨਿਊ ਹਾਲੈਂਡ ਚ ਬਹੁਤ ਜ਼ੋਰ ਆ ਇਹਦੇ ਚ, ਨਹੀਂ ਜਾਣਾ। ਲੋ ਲੋ ਹਾਈ ਤੇ ਹੀ ਚੱਲਦਾ ਵਾ ਉਹ।
ਕੰਡਾ ਲੱਗ ਗਿਆ, ਕੰਡੇ ਦੇ ਨਾਲ ਛਾਣ ਵੀ ਚੱਕ ਹੁੰਦਾ। ਆਹ ਢੇਰੀ ਰਹਿ ਗਈ ਭਰਨ ਵਾਲੀ ਤੇ ਇੱਕ ਰਹਿ ਗਈ ਆਹ ਢੇਰੀ, ਤੇ ਸ਼ਾਨ ਦੀ ਹੋ ਗਈ ਟਰਾਲੀ।